ਹਰਿਆਣਾ ਵਿਧਾਨ ਸਭਾ 'ਚ ਅੱਜ ਹਰਿਆਣਾ ਦੀ ਵੱਖਰੀ SGPC ਬਾਰੇ ਬਿੱਲ ਪੇਸ਼ ਹੋਵੇਗਾ। ਇਹ ਬਿੱਲ ਪਾਸ ਕਰਨ ਤੋਂ ਬਾਅਦ ਹਰਿਆਣਾ ਦੇ ਰਾਜਪਾਲ ਜਗਨਨਾਥ ਪਹਾੜੀਆ ਕੋਲ ਭੇਜਿਆ ਜਾਵੇਗਾ। ਉਸ ਤੋਂ ਬਾਅਦ ਵੱਖਰੀ SGPC ਹੋਂਦ ਚ ਆ ਜਾਵੇਗੀ। ਦਰਅਸਲ ਕੈਥਲ ਦੇ ਅੰਦਰ ਸਿੱਖ ਸੰਮੇਲਨ ਹੋਇਆ ਸੀ, ਜਿੱਥੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਕਿਹਾ ਸੀ ਕਿ ਹਰਿਆਣੇ ਦੀ ਵੱਖਰੀ SGPC ਲਈ ਹਰਿਆਣਾ ਦੀ ਵਿਧਾਨ ਸਭਾ 'ਚ ਬਿੱਲ ਲਿਆਂਦਾ ਜਾਵੇਗਾ, ਜਿਸ ਤੋਂ ਬਾਅਦ ਵੱਖਰੀ SGPC ਹੋਂਦ ਚ ਆਵੇਗੀ ਅਤੇ ਅੱਜ ਉਸ ਤੇ ਮੋਹਰ ਲੱਗਣ ਜਾ ਰਹੀ ਹੈ। ਇਸ ਦਾ ਵਿਰੋਧ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ SGPC ਵਿਰੋਧ ਕਰ ਰਹੀ ਹੈ। ਉਹਨਾਂ ਦੀ ਦਲੀਲ ਹੈ ਕਿ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਹਰਿਆਣੇ ਦੀ ਸਿਆਸਤ ਦੇ ਅੰਦਰ ਇਹਦਾ ਮਤਲਬ ਕੀ ਹੈ? ਦਰਅਸਲ ਹਰਿਆਣੇ ਦੀ ਸਿਆਸਤ ਦੇ ਅੰਦਰ ਸਿੱਖਾਂ ਦਾ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਧਾਨ ਸਭਾ ਚੋਣਾਂ ਨੇੜੇ ਨੇ, ਕਿਸ ਤਰ੍ਹਾਂ ਜਾਟ ਅਤੇ ਜੱਟ ਸਿੱਖ ਦੀ ਜੋੜੀ ਜਿਹੜੀ ਉਹਨਾਂ ਦਿਨਾਂ ਦੇ ਅੰਦਰ ਜਦੋਂ ਉੱਥੇ ਸੰਮੇਲਨ ਹੋਇਆ, ਹੁੱਡਾ ਨੇ ਕਿਹਾ ਸੀ ਜਾਟ ਅਤੇ ਜੱਟ ਸਿੱਖ ਦੀ ਜੋੜੀ ਬਣਾ ਕੇ ਇੱਕ ਕਾਸਟ ਕੰਬੀਨੇਸ਼ਨ ਨਵਾਂ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਨੂੰ ਫਾਇਦਾ ਮਿਲ ਸਕੇ। ਇਸ ਬਿੱਲ ਤੋਂ ਬਾਅਦ ਹਰਿਆਣਾ ਦੀ ਵਿਧਾਨ ਸਭਾ ਦੇ ਅੰਦਰ ਔਰ ਹਰਿਆਣਾ ਦੀ ਸਿਆਸਤ ਦੇ ਅੰਦਰ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਸ਼ੁਰੂ ਹੋਵੇਗੀ, ਜੋ ਆਉਂਦੀਆਂ ਵਿਧਾਨ ਸਭਾ ਚੋਣਾਂ ਤੱਕ ਕੰਮ ਕਰੇਗੀ। ਯਾਦਵਿੰਦਰ ਸਿੰਘ, ABP news, Vidhan Sabha.